ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ THE PUNJAB TALKS ਅਤੇ ਤੁਹਾਡੇ ਲਈ ਲੈ ਕੇ ਹਾਜ਼ਰ ਹੋ ਰਹੇ ਹਾਂ ਪ੍ਰੋਗਰਾਮ ਸਪੈਸ਼ਲ ਰਿਪੋਰਟ। ਅਤੇ ਇਸ ਪ੍ਰੋਗਰਾਮ ਨੂੰ ਲੈ ਕੇ ਹਾਜ਼ਰ ਹਾਂ ਹਮੇਸ਼ਾ ਦੀ ਤਰ੍ਹਾਂ ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਵਿੱਚ ਤੁਹਾਨੂੰ ਜਾਣਕਾਰੀ ਦਵਾਂਗੇ ਇੱਕ ਅਜਿਹੇ ਮੁੱਦੇ ਬਾਰੇ ਜਿਹੜਾ ਕਿ ਮੁੱਦਾ ਵੀ ਹੈ ਤੇ ਆਪਣੇ ਆਪ ਵਿੱਚ ਇੱਕ ਸਵਾਲ ਵੀ ਹੈ। ਮੁੱਦਾ ਜਮਾ ਸਵਾਲ, 2 ਇਨ 1, ਦੋਹਾਂ ਚੀਜ਼ਾਂ ਦੀ ਗੱਲ ਇੱਕੋ ਹੀ ਸਿਰਲੇਖ ਵਿੱਚ ਕਰਾਂਗੇ ਅੱਜ ਦੀ ਇਸ ਗੱਲਬਾਤ ਦੇ ਇਸ ਪ੍ਰਮੁੱਖ ਹਿੱਸੇ ਵਿੱਚ। ਇਸ ਗੱਲਬਾਤ ਵਿੱਚ ਜ਼ਿਕਰ ਹੋਵੇਗਾ ਮਹਿੰਗਾਈ ਦਾ। ਮਹਿੰਗਾਈ ਇੱਕ ਮੁੱਦਾ ਵੀ ਹੈ ਤੇ ਇੱਕ ਸਵਾਲ ਵੀ ਹੈ। ਸਵਾਲ ਜਿਹੜਾ ਕਿ ਹੈ ਬੜਾ ਡੂੰਘਾ, ਪਰ ਕੀ ਇਸ ਡੂੰਘੇ ਸਵਾਲ ਨੂੰ ਇਸ ਦੀ ਬਣਦੀ ਅਹਿਮੀਅਤ ਮਿਲਦੀ ਹੈ ਜਾਂ ਨਹੀਂ, ਇਹ ਇੱਕ ਬੜੀ ਸੋਚਣ ਵਾਲੀ, ਵੇਖਣ ਵਾਲੀ, ਸਮਝਣ ਵਾਲੀ ਚੀਜ਼ ਹੈ। ਦੇਸ਼ ਵਿੱਚ ਚਰਚਾ ਜਦੋਂ ਹੁੰਦੀ ਹੈ ਨਾ, ਭਖਵੇਂ ਮੁੱਦਿਆਂ ਦੀ, ਮਸਲਿਆਂ ਦੀ ਜਦੋਂ ਚਰਚਾ ਹੁੰਦੀ ਹੈ, ਤਾਂ ਬਹੁਤ ਸਾਰੇ ਅਜਿਹੇ ਮਸਲੇ ਨੇ ਜਿਨ੍ਹਾਂ ਵੱਲ ਬਹੁਤ ਜ਼ਿਆਦਾ ਧਿਆਨ ਦਿੱਤਾ ਜਾਂਦਾ ਹੈ, ਉਹਨਾਂ ਦੀ ਬੜੀ ਗੱਲ ਹੁੰਦੀ ਹੈ, ਬੜਾ ਰੌਲਾ ਪੈਂਦਾ ਹੈ। ਪਰ ਇੱਕ ਸਵਾਲ ਸਾਨੂੰ ਸਾਰਿਆਂ ਨੂੰ ਆਪਣੇ ਆਪ ਤੋਂ ਪੁੱਛਣਾ ਪੈਣਾ ਹੈ ਕਿ ਕੀ ਮਹਿੰਗਾਈ ਸੰਬੰਧੀ ਉਨੀ ਗੱਲ ਹੁੰਦੀ ਹੈ ਜਿੰਨੀ ਹੋਣੀ ਚਾਹੀਦੀ ਹੈ? ਮਹਿੰਗਾਈ ਜਿਹਦਾ ਕਿ ਸੰਬੰਧ ਸਿੱਧੇ ਤੌਰ ਉੱਤੇ ਲੋਕਾਂ ਦੇ ਨਾਲ ਹੁੰਦਾ ਹੈ, ਆਮ ਬੰਦੇ ਨਾਲ ਹੁੰਦਾ ਹੈ, ਆਮ ਬੰਦੇ ਦੇ ਜੀਵਨ ਨਾਲ ਹੁੰਦਾ ਹੈ, ਉਸ ਦੇ ਭਵਿੱਖ ਨਾਲ ਹੁੰਦਾ ਹੈ, ਉਸ ਦੀ ਰੋਜ਼ਾਨਾ ਦੀ ਜੋ ਜ਼ਿੰਦਗੀ ਹੈ ਉਹਦੇ ਨਾਲ ਹੁੰਦਾ ਹੈ। ਕੀ ਇਹਨਾਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਦਿਆਂ ਮਹਿੰਗਾਈ ਨੂੰ ਉਨੀ ਤਵੱਜੋ ਦਿੱਤੀ ਜਾ ਰਹੀ ਹੈ, ਇਸ ਬੰਨੇ ਉਨੇ ਕਦਮ ਚੁੱਕੇ ਜਾ ਰਹੇ ਨੇ ਜਾਂ ਨਹੀਂ, ਇਹ ਜਾਣਨਾ, ਇਹ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਅੱਧਾ ਕੁ ਤਾਂ ਤੁਹਾਨੂੰ ਜਵਾਬ ਆਲੇ ਦੁਆਲੇ ਦਾ ਮਾਹੌਲ ਵੇਖ ਕੇ ਨਾਲੋਂ ਨਾਲ ਹੀ ਮਿਲ ਜਾਂਦਾ ਹੈ ਕਿ ਕੀ ਮਹਿੰਗਾਈ ਨੂੰ ਲੈ ਕੇ ਜਿੰਨੀ ਗੱਲ ਹੋਣੀ ਚਾਹੀਦੀ ਹੈ ਉਨੀ ਹੋ ਰਹੀ ਹੈ ਕਿ ਨਹੀਂ। ਸਪਸ਼ਟ ਹੈ ਤੁਹਾਡੇ ਸਾਹਮਣੇ, ਨਹੀਂ ਹੁੰਦੀ। ਅਕਸਰ ਆਪਾਂ ਵੇਖਦੇ ਹਾਂ ਕਿ ਸਾਡੇ ਦੇਸ਼ ਵਿੱਚ ਹੋਰ ਬਹੁਤ ਸਾਰੇ ਮੁੱਦੇ, ਇੱਧਰ ਉੱਧਰ ਦੇ ਮੁੱਦੇ ਚਰਚਾ ਵਿੱਚ ਲਿਆ ਦਿੱਤੇ ਜਾਂਦੇ ਆ, ਉਹਨਾਂ ਸੰਬੰਧੀ ਬਹੁਤ ਰੌਲਾ ਪੈਂਦਾ, ਖੂਬ ਹੋ ਹੱਲਾ ਮੱਚਦਾ, ਪਰ ਜਦੋਂ ਗੱਲ ਮਹਿੰਗਾਈ ਦੀ ਆਉਂਦੀ ਹੈ ਤਾਂ ਇਸ ਮੁੱਦੇ ਦਾ ਬਾਹਲਾ ਜ਼ਿਕਰ ਨਹੀਂ ਹੁੰਦਾ। ਇਹ ਮੁੱਦਾ ਕਦੇ ਵੀ ਟੀਵੀ ਡਿਬੇਟ ਦਾ ਹਿੱਸਾ ਨਹੀਂ ਬਣਦਾ। ਇਸ ਮੁੱਦੇ ਉੱਤੇ ਕਦੀ ਦੋ ਸਿਆਸੀ ਪਾਰਟੀਆਂ ਦੇ ਆਗੂ ਆਪਸ ਵਿੱਚ ਖੇਬੜਦੇ ਨਹੀਂ। ਇਸ ਮੁੱਦੇ ਉੱਤੇ ਕਦੇ ਵੀ ਓਨੇ ਵੱਡੇ ਪੱਧਰ ਉੱਤੇ ਚਰਚਾ ਹੁੰਦੀ ਹੀ ਨਹੀਂ ਜਿੰਨੀ ਹੋਣੀ ਚਾਹੀਦੀ ਹੈ, ਜਦ ਕਿ ਇਸ ਮੁੱਦੇ ਉੱਤੇ ਤਾਂ ਗੱਲ ਸਭ ਤੋਂ ਪਹਿਲਾਂ ਹੋਣੀ ਬਣਦੀ ਸੀ।
ਜਦੋਂ ਗੱਲ ਨੀਤੀਆਂ ਦੀ ਹੁੰਦੀ ਹੈ, ਦੇਸ਼ ਨੂੰ ਅੱਗੇ ਵਧਾਉਣ ਦੀ ਹੁੰਦੀ ਹੈ, ਸੂਬਿਆਂ ਨੂੰ ਅੱਗੇ ਵਧਾਉਣ ਦੀ ਹੁੰਦੀ ਹੈ, ਤਾਂ ਇਸ ਮੁੱਦੇ ਦਾ ਜ਼ਿਕਰ ਹੋਣਾ ਚਾਹੀਦਾ, ਮਹਿੰਗਾਈ ਦਾ ਪਰ ਹੁੰਦਾ ਨਹੀਂ। ਇਸੇ ਕਰਕੇ ਗੱਲਬਾਤ ਵਿੱਚ ਆਪਾਂ ਇਸ ਮੁੱਦੇ ਨੂੰ ਲਿਆ ਰਹੇ ਹਾਂ ਤਾਂ ਕਿ ਇਹਦੇ ਸੰਬੰਧੀ ਗੱਲ ਹੋਵੇ, ਚਰਚਾ ਹੋਵੇ। ਤੇ ਮਹਿੰਗਾਈ ਬਾਰੇ ਜਦੋਂ ਆਪਾਂ ਚਰਚਾ ਕਰਦੇ ਹਾਂ ਤਾਂ ਦੇਸ਼ ਦੀ ਆਮ ਜਨਤਾ, ਖਾਸ ਵੱਡੇ ਵੱਡੇ ਲੋਕ ਨਹੀਂ, ਆਮ ਜਨਤਾ ਜਿਹੜੀ ਹੈ, ਉਹਨਾਂ ਦੇ ਨਜ਼ਰੀਏ ਤੋਂ ਇਸ ਚੀਜ਼ ਨੂੰ ਵੇਖਣਾ ਪੈਣਾ, ਤਾਂ ਜਾ ਕੇ ਸਾਨੂੰ ਇਹ ਸਮੱਸਿਆ ਸਮਝ ਆਉਣੀ ਹੈ। ਗੱਲ ਜੇਕਰ ਕਰੀਏ ਮਹਿੰਗਾਈ ਦੀ ਤਾਂ ਇਸ ਦਾ ਸਭ ਤੋਂ ਜ਼ਿਆਦਾ ਅਸਰ ਆਮ ਵਰਗ ਨੂੰ ਪੈਂਦਾ, ਨੌਕਰੀ ਪੇਸ਼ਾ ਬੰਦਾ, ਮਿਡਲ ਕਲਾਸ, ਮੱਧ ਵਰਗ ਜਾਂ ਮੱਧ ਵਰਗ ਤੋਂ ਹੇਠਾਂ ਦੀ ਜਿਹੜੀ ਜਨਸੰਖਿਆ ਆ, ਉਹ ਪ੍ਰਭਾਵਿਤ ਹੁੰਦੀ ਹੈ। ਬੇਸ਼ੱਕ ਕਈ ਤਰ੍ਹਾਂ ਦੀਆਂ ਅਨਾਜ ਯੋਜਨਾਵਾਂ, ਰਾਸ਼ਨ ਯੋਜਨਾਵਾਂ ਵੀ ਚੱਲ ਰਹੀਆਂ ਨੇ ਤੇ ਵੱਖ-ਵੱਖ ਪਾਸੇ ਲੋਕਾਂ ਨੂੰ ਉਹਦਾ ਲਾਭ ਵੀ ਹੁੰਦਾ, ਕੋਈ ਸ਼ੱਕ ਨਹੀਂ ਇਹਦੇ 'ਚ। ਪਰ ਇਸ ਦੇ ਬਾਵਜੂਦ ਬਹੁਤ ਸਾਰੇ ਲੋਕ ਅਜਿਹੇ ਵੀ ਨੇ ਜੋ ਨਾ ਤਾਂ ਯੋਜਨਾਵਾਂ ਦਾ ਲਾਭ ਲੈਣ ਵਾਲੀ ਸ਼੍ਰੇਣੀ ਵਿੱਚ ਆਉਂਦੇ ਆ, ਨਾ ਉਹ ਅਮੀਰ ਵਰਗ ਵਿੱਚ ਆਉਂਦੇ ਆ, ਉਹ ਅੱਧ ਵਿਚਾਲੇ ਲਟਕਦੇ ਰਹਿੰਦੇ ਆ, ਜਿਹਨੂੰ ਆਪਾਂ ਆਮ ਭਾਸ਼ਾ 'ਚ ਕਹਿੰਦੇ ਮਿਡਲ ਕਲਾਸ, ਮੱਧ ਵਰਗ, ਜਿਹੜਾ ਨੌਕਰੀ ਪੇਸ਼ਾ ਲੋਕ ਨੇ ਜਿਹੜੇ, ਉਹ ਮਹਿੰਗਾਈ ਦੀ ਸਭ ਤੋਂ ਜ਼ਿਆਦਾ ਮਾਰ ਝੱਲਦੇ ਨੇ। ਸਭ ਤੋਂ ਜ਼ਿਆਦਾ ਸੇਕ ਉਹਨਾਂ ਨੂੰ ਲੱਗਦਾ। ਉਹਨਾਂ ਦੇ ਘਰਾਂ ਦੇ ਬਜਟ ਹਿੱਲ ਜਾਂਦੇ ਨੇ। ਘਰੇਲੂ ਔਰਤਾਂ ਦਾ, ਸੁਆਣੀਆਂ ਦਾ, ਰਸੋਈ ਦਾ ਸਾਰਾ ਪ੍ਰਬੰਧ ਜਿਹੜਾ ਚਰਮਰਾ ਜਾਂਦਾ, ਉਹਨਾਂ ਦੇ ਸਾਰੇ ਹਿਸਾਬ ਕਿਤਾਬ ਉੱਪਰ ਥੱਲੇ ਹੋ ਜਾਂਦੇ ਨੇ ਮਹਿੰਗਾਈ ਕਰਕੇ। ਪੈਟਰੋਲ ਅਤੇ ਡੀਜ਼ਲ ਦੀ ਕੀਮਤ ਦੀ ਗੱਲ ਲਗਾਤਾਰ ਹੁੰਦੀ ਹੈ। ਇਸੇ ਗੱਲਬਾਤ ਦੇ ਇਸੇ ਮੰਚ ਵਿੱਚ ਆਪਾਂ ਪਹਿਲਾਂ ਵੀ ਇਸ ਚੀਜ਼ ਦਾ ਜ਼ਿਕਰ ਕੀਤਾ ਕਿ ਕਿਵੇਂ ਪਿਛਲੀ ਸਰਕਾਰ ਵੇਲੇ ਬਹੁਤ ਰੌਲਾ ਪੈਂਦਾ ਸੀ। ਡਾਕਟਰ ਮਨਮੋਹਨ ਸਿੰਘ ਦੀ ਅਗਵਾਈ ਵਾਲੀ UPA ਦੀ ਸਰਕਾਰ ਜਦੋਂ ਸੱਤਾ ਵਿੱਚ ਸੀ, ਉਦੋਂ ਪੈਟਰੋਲ ਡੀਜ਼ਲ ਦੀ ਕੀਮਤ ਨੂੰ ਲੈ ਕੇ ਬਹੁਤ ਰੌਲਾ ਪੈਂਦਾ ਸੀ। ਉਦੋਂ ਹਾਲਾਂਕਿ ਕੀਮਤ ਹੁਣ ਨਾਲੋਂ ਕਿਤੇ ਘੱਟ ਸੀ, ਪਰ ਰੌਲਾ ਬਹੁਤ ਪੈਂਦਾ ਸੀ, ਹਾਏ ਮਹਿੰਗਾਈ, ਹਾਏ ਤੌਬਾ। ਅਮਿਤਾਭ ਬੱਚਨ, ਅਨੁਪਮ ਖੇਰ, ਅਕਸ਼ੇ ਕੁਮਾਰ, ਵਿਵੇਕ ਅਗਨੀਹੋਤਰੀ, ਇਹ ਸਾਰੇ ਫਿਲਮਾਂ ਵਾਲੇ ਵੀ ਬਹੁਤ ਰੌਲਾ ਪਾਉਂਦੇ ਸੀ ਕਿ ਪੈਟਰੋਲ ਡੀਜ਼ਲ ਬਹੁਤ ਮਹਿੰਗੇ ਹੋ ਗਏ ਆ। ਹੁਣ ਲਗਭਗ ਦੁੱਗਣੀ ਕੀਮਤ ਹੋ ਚੁੱਕੀ ਹੈ, ਤਾਂ ਹੁਣ ਕੋਈ ਕਿਸੇ ਪਾਸੇ ਚੂੰ ਵੀ ਨਹੀਂ ਕਰਦਾ। ਇਹ ਚੀਜ਼ ਸਾਫ਼ ਨਜ਼ਰ ਆਉਂਦੀ ਹੈ, 10-12 ਸਾਲ ਦੇ ਵਕਫੇ 'ਚ ਕਿੰਨਾ ਲੋਕਾਂ ਦੀ ਸੋਚ ਵਿੱਚ ਤਬਦੀਲੀ ਆਈ ਹੈ। ਗੱਲ ਭਾਵੇਂ ਸਰ੍ਹੋਂ ਦੇ ਤੇਲ ਦੀ ਹੋ ਜਾਵੇ, ਰਸੋਈ ਗੈਸ ਸਿਲੰਡਰ ਦੀ ਹੋ ਜਾਵੇ, ਇਹ ਸਾਰੀਆਂ ਚੀਜ਼ਾਂ ਉਹ ਨੇ ਜੋ ਆਮ ਵਰਗ ਦੇ ਨਾਲ ਸੰਬੰਧਿਤ ਨੇ। ਆਮ ਵਰਗ ਇਹਨੂੰ ਇਹਨਾਂ ਦਾ ਸੇਕ ਲੱਗਦਾ ਹੈ।
ਹੁਣ ਜਿਹੜੇ ਵੱਡੇ ਵੱਡੇ ਅਮੀਰ ਲੋਕ ਨੇ, ਕਾਰੋਬਾਰੀ ਲੋਕ ਨੇ, ਵੱਡੇ ਵੱਡੇ ਉਦਯੋਗਿਕ ਘਰਾਣੇ ਨੇ, ਉਹਨਾਂ ਲਈ ਪੈਟਰੋਲ 120 ਰੁਪਏ ਲੀਟਰ, 110 ਰੁਪਏ ਲੀਟਰ, 100, 150 ਜ਼ਿਆਦਾ ਫਰਕ ਨਹੀਂ ਪੈਂਦਾ। ਫਰਕ ਕਿਹਨੂੰ ਪੈਂਦਾ? ਫਰਕ ਉਹਨੂੰ ਪੈਂਦਾ ਮਿਡਲ ਕਲਾਸ ਵਾਲੇ ਨੂੰ, ਜਿਹਨੇ ਮਹੀਨਾ ਸ਼ੁਰੂ ਹੋਣ ਤੋਂ ਪਹਿਲਾਂ ਹੀ ਆਪਣਾ ਅੰਦਾਜ਼ਾ ਲਾਉਣਾ ਹੁੰਦਾ ਹੈ ਕਿ ਕਿੰਨੇ ਕੁ ਖਰਚੇ ਹੋਣੇ ਆ, ਕਿੰਨੀ ਕੁ ਬਚਤ ਕਰਨੀ ਹੈ, ਕਿੰਨਾ ਕੁ ਕਿਹੜੇ ਪਾਸਿਓਂ ਸਾਹ ਉਹਨਾਂ ਦਾ ਸੌਖਾ ਹੋਵੇਗਾ। ਜਿਨ੍ਹਾਂ ਨੇ ਆਪਣਾ ਇਕੱਲੇ ਇਕੱਲੇ ਦਿਨ ਦਾ ਹਿਸਾਬ ਕਿਤਾਬ ਲਾਉਣਾ ਪੈਂਦਾ, ਉਹਨਾਂ ਨੂੰ ਸਭ ਤੋਂ ਜ਼ਿਆਦਾ ਸੇਕ ਲੱਗਦਾ ਮਹਿੰਗਾਈ ਦਾ। ਅਤੇ ਮਹਿੰਗਾਈ ਕਿੰਨੀ ਵਧੀ ਆ, ਕਿੰਨੀ ਘਟੀ ਆ, ਕਿੰਨਾ ਅਸਰ ਪੈ ਰਿਹਾ, ਕਿੰਨਾ ਨਹੀਂ ਪੈ ਰਿਹਾ, ਇਹ ਵੀ ਤੁਹਾਨੂੰ ਕੌਣ ਦੱਸੂਗਾ? ਮਿਡਲ ਕਲਾਸ ਵਾਲਾ ਹੀ ਦੱਸ ਸਕਦਾ। ਪਰ ਕੀ ਸਵਾਲ ਇਹ ਹੈ ਕਿ ਮਿਡਲ ਕਲਾਸ ਵੱਲ ਧਿਆਨ ਦਿੱਤਾ ਜਾ ਰਿਹਾ ਹੈ? ਕੀ ਉਹਦੀ ਪੀੜ ਸੁਣੀ ਜਾ ਰਹੀ ਹੈ? ਕੀ ਉਹਦਾ ਦਰਦ ਸਮਝਿਆ ਜਾ ਰਿਹਾ ਹੈ ਇਸ ਵੇਲੇ? ਦਰਦ ਸਮਝਣ ਦਾ ਤਰੀਕਾ ਕੀ ਹੈ? ਫਿਰ ਗੱਲ ਉਹੀ ਹੈ, ਉਹਦੇ ਬਾਰੇ ਚਰਚਾ ਹੋਣੀ ਚਾਹੀਦੀ ਹੈ। ਪਰ ਕਿੰਨੀ ਕੁ ਚਰਚਾ ਹੁੰਦੀ ਹੈ? ਪਿਛਲੇ ਮਹੀਨਿਆਂ 'ਚ ਦੇਖ ਲਓ, 3 ਮਹੀਨੇ, ਪਿਛਲੇ 6 ਮਹੀਨੇ, ਪਿਛਲੇ ਸਾਲ, 2 ਸਾਲ ਕਿੰਨੀ ਕੁ ਚਰਚਾ ਹੋਈ ਹੈ ਇਸ ਮੁੱਦੇ ਦੀ? ਤੁਸੀਂ ਆਪ ਇਹਦੇ ਬਾਰੇ ਵੇਖ ਸਕਦੇ ਹੋ, ਸਮਝ ਸਕਦੇ ਹੋ, ਜਾਣ ਸਕਦੇ ਹੋ। ਬਹੁਤ ਘੱਟ ਇਹਦੀ ਚਰਚਾ ਹੁੰਦੀ ਹੈ ਇਸ ਮੁੱਦੇ ਦੀ, ਮਹਿੰਗਾਈ ਦੀ, ਜਿਹੜੀ ਇਸ ਵੇਲੇ ਬਹੁਤ ਮੁਸ਼ਕਲ ਵਿੱਚ ਪਾ ਰਹੀ ਹੈ ਮਿਡਲ ਕਲਾਸ ਨੂੰ। ਸਾਡੇ ਦੇਸ਼ ਦੇ ਮੀਡੀਆ ਕੋਲ ਇੰਨਾ ਸਮਾਂ ਹੈਗਾ ਆ ਕਿ ਗੁਆਂਢੀ ਦੇਸ਼ ਪਾਕਿਸਤਾਨ ਦੇ ਕਿਹੋ ਜਿਹੇ ਹਾਲਾਤ ਆ, ਉੱਥੇ ਕੀ ਆ, ਕੀ ਕੁਝ ਹੋ ਰਿਹਾ, ਉੱਥੋਂ ਦਾ ਅਰਥਚਾਰਾ ਕਿਹੋ ਜਿਹਾ, ਕਿੰਨੀਆਂ ਸਮੱਸਿਆਵਾਂ ਨੇ, ਉਹਨੂੰ ਕਵਰੇਜ ਦੇਣ ਲਈ, ਉਹਦੇ ਬਾਰੇ ਚਰਚਾ ਕਰਨ ਲਈ, ਉਹਦਾ ਰੌਲਾ ਪਾਉਣ ਲਈ ਵੇਲਾ ਹੈ। ਪਰ ਆਪਣੇ ਦੇਸ਼ ਵੱਲ ਧਿਆਨ ਵੀ ਜ਼ਰੂਰ ਦਿੱਤਾ ਜਾਣਾ ਚਾਹੀਦਾ। ਆਪਣੇ ਭੈਣ ਭਰਾ ਜਿਹੜੇ ਨੇ, ਸਾਡੇ ਦੇਸ਼ ਦੇ ਨਾਗਰਿਕ ਨੇ, ਉਹਨਾਂ ਦਾ ਕੀ ਹਾਲ ਹੈ? ਕਿ ਉਹਨਾਂ ਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ? ਮਹਿੰਗਾਈ ਕਰਕੇ ਉਹਨਾਂ ਦਾ ਕਚੁੰਮਰ ਤਾਂ ਨਹੀਂ ਨਿਕਲ ਰਿਹਾ? ਇਹ ਵੀ ਵੇਖਣਾ ਚਾਹੀਦਾ, ਇਸ ਬਾਰੇ ਵੀ ਗੱਲ ਹੋਣੀ ਚਾਹੀਦੀ, ਪਰ ਇੱਧਰ ਧਿਆਨ ਦਿੱਤਾ ਨਹੀਂ ਜਾਂਦਾ। ਇਹ ਬੜੀ ਇੱਕ ਦੁਖਦ ਤਸਵੀਰ ਉੱਭਰ ਕੇ ਸਾਹਮਣੇ ਆਉਂਦੀ ਹੈ ਜਦੋਂ ਆਪਾਂ ਗੱਲ ਕਰਦੇ ਹਾਂ ਮਹਿੰਗਾਈ ਦੀ। ਥੋੜ੍ਹੇ ਸਾਲ ਪਹਿਲਾਂ ਇੱਕ ਫਿਲਮ ਬਣੀ ਸੀ, ਇਹਦੇ ਵਿੱਚ ਮਹਿੰਗਾਈ ਦਾ ਬੜਾ ਜ਼ਿਕਰ ਹੋਇਆ ਸੀ, ਮਹਿੰਗਾਈ ਕਿਵੇਂ ਲੋਕਾਂ ਨੂੰ ਮਾਰਦੀ ਹੈ। ਇੱਕ ਹਿੰਦੀ ਫਿਲਮ ਭੋਜਪੁਰੀ ਅੰਦਾਜ਼ ਵਿੱਚ ਬਣੀ ਸੀ ਅਤੇ ਉਹਦੇ ਵਿੱਚ ਮਹਿੰਗਾਈ ਕਿਵੇਂ ਲੋਕਾਂ ਨੂੰ ਖਾਂਦੀ ਜਾਂਦੀ ਹੈ, ਉਹਦਾ ਬੜਾ ਜ਼ਿਕਰ ਹੋਇਆ ਸੀ। ਥੋੜ੍ਹੀ ਦੇਰ ਲਈ ਉਸ ਫਿਲਮ ਦੇ ਆਉਣ ਤੋਂ ਬਾਅਦ ਉਸ ਗਾਣੇ ਦੀ ਚਰਚਾ ਹੁੰਦੀ ਹੈ, ਪਰ ਗੱਲ ਫਿਰ ਹੌਲੀ ਹੌਲੀ ਹੋਰਨਾਂ ਮੁੱਦਿਆਂ ਵੱਲ ਚੱਲ ਪੈਂਦੀ ਹੈ। ਦਰਅਸਲ ਹੋ ਇਹ ਰਿਹਾ ਕਿ ਦੇਸ਼ ਵਿੱਚ ਕਈ ਹੋਰ ਮੁੱਦੇ ਨੇ ਜਿਨ੍ਹਾਂ ਨੂੰ ਲੋੜ ਤੋਂ ਵੱਧ ਵੱਡਾ ਬਣਾ ਦਿੱਤਾ ਗਿਆ ਅਤੇ ਇਸ ਚੱਕਰ ਵਿੱਚ ਮਹਿੰਗਾਈ ਵਰਗੇ ਜਿਹੜੇ ਬੁਨਿਆਦੀ ਮੁੱਦੇ ਨੇ, ਬੁਨਿਆਦੀ ਬੇਸਿਕ ਜਿਹੜੇ ਮਸਲੇ ਨੇ, ਉਹ ਕਿਤੇ ਉਰਾਂ ਪੁਰਾਂ ਹੋ ਗਏ ਨੇ, ਕਿਸੇ ਧੂੜ ਹੇਠਾਂ ਦੱਬੇ ਗਏ ਨੇ। ਜਦ ਕਿ ਜਦੋਂ ਆਪਾਂ ਦੇਸ਼ ਖੁਸ਼ਹਾਲ ਹੋਣ ਦੀ ਗੱਲ ਕਰਦੇ ਹਾਂ, ਦੇਸ਼ ਦਾ ਦੁਨੀਆ ਵਿੱਚ ਚੰਗਾ ਨਾਂ ਹੋਣ ਦੀ ਗੱਲ ਕਰਦੇ ਹਾਂ ਤਾਂ ਇਹ ਨਾਂ ਕਿਵੇਂ ਬਣਦਾ ਹੈ? ਇਹ ਨਾਂ ਬਣਦਾ ਦੇਸ਼ ਦੇ ਨਾਗਰਿਕਾਂ ਤੋਂ, ਦੇਸ਼ ਦੇ ਲੋਕਾਂ ਤੋਂ। ਤੇ ਲੋਕ ਖੁਸ਼ ਉਦੋਂ ਹੋਣਗੇ ਜਦੋਂ ਉਹਨਾਂ ਦੀ ਖਰੀਦ ਸਮਰੱਥਾ, ਪਰਚੇਜ਼ਿੰਗ ਪਾਵਰ ਜਿਹੜੀ ਵਧੀਆ ਹੋਊਗੀ। ਤੇ ਪਰਚੇਜ਼ਿੰਗ ਪਾਵਰ ਵਧੀਆ ਉਦੋਂ ਹੁੰਦੀ ਹੈ ਜਦੋਂ ਕੀਮਤਾਂ ਉਹਨਾਂ ਨੂੰ ਸਹੀ ਭਾਅ 'ਤੇ ਮਿਲਣ, ਸਹੀ ਭਾਅ ਉਹ ਮਤਲਬ ਜਿਹੜਾ ਉਹ ਕਰ ਸਕਣ, ਆਸਾਨੀ ਨਾਲ ਖਰਚਾ ਕਰ ਸਕਣ। ਹੁਣ ਗੱਲ ਜੇ ਤੁਹਾਨੂੰ ਸਰ੍ਹੋਂ ਦੇ ਤੇਲ ਦੀ ਦੱਸੀਏ, ਸਰ੍ਹੋਂ ਦਾ ਤੇਲ ਕਿਸੇ ਵੇਲੇ 100 ਰੁਪਏ ਦੇ ਆਸ-ਪਾਸ ਹੋਇਆ ਕਰਦਾ ਸੀ, ਹੁਣ ਇਹ 200 ਤੋਂ ਉੱਪਰ ਚੱਲ ਰਿਹਾ ਹੈ, ਦੁੱਗਣੀ ਤੋਂ ਕੀਮਤ ਵੱਧ ਚੁੱਕੀ ਹੈ। ਕੋਈ ਐਸੀ ਚੀਜ਼ ਨਹੀਂ ਜਿਹਦੀ ਕੀਮਤ ਪਿਛਲੇ ਸਾਲਾਂ ਦੌਰਾਨ ਨਾ ਵਧੀ ਹੋਵੇ। ਮਹਿੰਗਾਈ ਇਸ ਕਦਰ ਵਧੀ ਹੈ। ਗੱਲ ਜਦੋਂ ਆਪਾਂ ਪੈਟਰੋਲ ਡੀਜ਼ਲ ਦੀ ਕੀਤੀ ਸੀ ਤਾਂ ਅਕਸਰ ਗੱਲ ਹੁੰਦੀ ਹੈ ਕਿ ਅੰਤਰਰਾਸ਼ਟਰੀ ਬਾਜ਼ਾਰ ਵਿੱਚ ਕੀਮਤਾਂ ਵਧੀਆਂ ਨੇ ਤੇ ਸਰਕਾਰੀ ਕੰਟਰੋਲ ਤੋਂ ਬਾਹਰ ਨੇ ਇਹ ਚੀਜ਼ਾਂ। ਪਰ ਜਦੋਂ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਵੀ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਹੇਠਾਂ ਆ ਰਹੀਆਂ ਸੀ ਜਾਂ ਆ ਚੁੱਕੀਆਂ ਸੀ, ਉਸ ਵੇਲੇ ਵੀ ਦੇਸ਼ ਵਿੱਚ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਲਗਾਤਾਰ ਵੱਧਦੀਆਂ ਰਹੀਆਂ। ਇਹ ਵੀ ਇੱਕ ਅਜਿਹਾ ਸਵਾਲ ਹੈ ਜਿਹਦਾ ਜਵਾਬ ਕਿਤੇ ਲੱਭਦਾ ਨਹੀਂ। ਇਹ ਮੁੱਦਾ ਹੀ ਚਰਚਾ ਵਿੱਚ ਕਦੇ ਨਹੀਂ ਆਇਆ, ਜਦ ਕਿ ਇਹਦੇ ਉੱਪਰ ਖੋਜ ਕੀਤੇ ਜਾਣ ਦੀ ਲੋੜ ਸੀ। ਕੀ ਕਾਰਨ ਨੇ ਇਹਦੇ ਪਿੱਛੇ, ਕੀ ਵਜ੍ਹਾ ਹੈ ਕਿ ਅੰਤਰਰਾਸ਼ਟਰੀ ਬਾਜ਼ਾਰ ਦੇ ਹਿਸਾਬ ਨਾਲ ਭਾਰਤ ਵਿੱਚ ਪੈਟਰੋਲ ਅਤੇ ਡੀਜ਼ਲ ਦੀ ਕੀਮਤ ਉਸ ਹਿਸਾਬ ਨਾਲ ਉਸੇ ਤਰੀਕੇ ਨਾਲ ਹੇਠਾਂ ਕਿਉਂ ਨਹੀਂ ਆਈ? ਉੱਪਰ ਜ਼ਰੂਰ ਜਾਂਦੀ ਹੈ ਪਰ ਹੇਠਾਂ ਕਿਉਂ ਨਹੀਂ ਆਉਂਦੀ? ਉੱਪਰ ਜਾਂਦੀ ਹੈ ਤਾਂ ਛੂਟਾਂ ਵੱਟਦੀ ਜਾਂਦੀ ਹੈ, ਹੇਠਾਂ ਆਉਂਦੀ ਹੈ ਤਾਂ ਕੱਛੂ ਕੰਮੇ ਵਾਂਗ ਇੱਕ ਦੋ ਕਦਮ ਹੌਲੀ ਹੌਲੀ ਹੇਠਾਂ ਨੂੰ ਆਉਂਦੀ ਹੈ। ਇਹ ਸਥਿਤੀ ਹੈ ਪੈਟਰੋਲ ਅਤੇ ਡੀਜ਼ਲ ਦੀ। ਸੋ ਗੱਲ ਭਾਵੇਂ ਖਾਣ ਪੀਣ ਵਾਲੀਆਂ ਵਸਤਾਂ ਦੀ ਹੋਵੇ, ਚਾਹੇ ਪੈਟਰੋਲ ਡੀਜ਼ਲ ਦੀ ਹੋਵੇ, ਰਸੋਈ ਗੈਸ ਸਿਲੰਡਰ ਦੀ ਹੋਵੇ ਜਾਂ ਦਾਲਾਂ ਸਬਜ਼ੀਆਂ ਦੀ ਹੋਵੇ, ਹਰ ਪਾਸੇ ਮਹਿੰਗਾਈ ਜਿਹੜੀ ਆ ਉਹ ਲੋਕਾਂ ਦਾ ਕਚੁੰਬਰ ਕੱਢਦੀ ਹੋਈ ਵਿਖਾਈ ਦੇ ਰਹੀ ਹੈ। ਹਰ ਸਾਲ ਲੋਕਾਂ ਦੀ ਤਨਖਾਹ ਵਿੱਚ ਵੀ ਵਾਧਾ ਹੁੰਦਾ ਹੈ, ਇਹ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ। ਪਰ ਵੇਖਣਾ ਇਹ ਪੈਣਾ, ਯਕੀਨੀ ਇਹ ਬਣਾਉਣ ਦੀ ਲੋੜ ਹੈ ਕਿ ਜਿੰਨਾ ਤਨਖਾਹ ਵਿੱਚ ਵਾਧਾ ਹੋ ਰਿਹਾ ਹੈ, ਕੀ ਉਹ ਵੱਧਦੀ ਹੋਈ ਮਹਿੰਗਾਈ ਦੇ ਨਾਲ ਮਿਲਦਾ ਹੈ ਕਿ ਨਹੀਂ, ਕੀ ਉਹਦਾ ਇੱਕ ਹੱਲ ਲੋਕਾਂ ਨੂੰ ਦੇ ਰਿਹਾ ਹੈ ਕਿ ਨਹੀਂ, ਕੀ ਇਹ ਦੋਵੇਂ ਚੀਜ਼ਾਂ ਪੈਰਲਲ ਚੱਲ ਰਹੀਆਂ ਨੇ, ਇਹਨਾਂ 'ਚ ਕੋਈ ਸਮਾਨਤਾ ਹੈ? ਕਿਤੇ ਇੱਦਾਂ ਤਾਂ ਨਹੀਂ ਕਿ ਜਿਸ ਹਿਸਾਬ ਨਾਲ ਲੋਕਾਂ ਦੀ ਆਮਦਨ ਵੱਧ ਰਹੀ ਹੈ, ਮਹਿੰਗਾਈ ਉਸ ਤੋਂ ਤੇਜ਼ ਰਫ਼ਤਾਰ ਵੱਧ ਰਹੀ ਹੈ, ਤਾਂ ਫਿਰ ਵਧੀ ਹੋਈ ਆਮਦਨ ਦਾ ਕੋਈ ਜ਼ਿਆਦਾ ਫਰਕ ਜਾਂ ਅਸਰ ਜਾਂ ਹਾਂ ਪੱਖੀ ਕੋਈ ਪ੍ਰਭਾਵ ਵਿਖਾਈ ਨਹੀਂ ਦਿੰਦਾ ਹੁੰਦਾ। ਇਹ ਚੀਜ਼ ਬੜੀ ਸਮਝਣ ਦੀ ਲੋੜ ਹੈ ਇਸ ਵੇਲੇ ਜਦੋਂ ਗੱਲ ਮਹਿੰਗਾਈ ਦੀ ਹੁੰਦੀ ਹੈ।
ਸੋ ਮਹਿੰਗਾਈ ਸੰਬੰਧੀ ਬਹੁਤ ਕੁਝ ਕੀਤੇ ਜਾਣ ਦੀ ਲੋੜ ਹੈ। ਸਭ ਤੋਂ ਜ਼ਰੂਰੀ, ਸਭ ਤੋਂ ਪਹਿਲਾ ਕਦਮ ਇਹ ਹੈ ਕਿ ਇਹਨੂੰ ਚਰਚਾ ਵਿੱਚ ਤਾਂ ਲਿਆਂਦਾ ਜਾਵੇ, ਘੱਟੋ ਘੱਟ ਇਹਦੀ ਗੱਲ ਤਾਂ ਸ਼ੁਰੂ ਹੋਵੇ, ਫੇਰ ਹੀ ਕੋਈ ਇਹਦਾ ਅੱਗੇ ਕੋਈ ਚੰਗਾ ਜਿਹੜਾ ਹੱਲ ਨਿਕਲਣ ਦੀ ਸੰਭਾਵਨਾ ਬਣਦੀ ਹੈ। ਪਹਿਲਾਂ ਇਹਦਾ ਗੱਲਬਾਤ ਵਿੱਚ ਆਉਣਾ, ਚਰਚਾ ਵਿੱਚ ਆਉਣਾ ਬਹੁਤ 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 ਜ਼ਿਆਦਾ ਜ਼ਰੂਰੀ ਹੈ ਤੇ ਇਸੇ ਲਈ ਅੱਜ ਦੀ ਇਸ ਗੱਲਬਾਤ ਜ਼ਰੀਏ ਆਪਾਂ ਮਹਿੰਗਾਈ ਦੇ ਇਸ ਵਿਸ਼ੇ ਨੂੰ ਉਭਾਰ ਕੇ ਸਾਹਮਣੇ ਲਿਆਂਦਾ ਤਾਂ ਕਿ ਘੱਟੋ ਘੱਟ ਇਹ ਚਰਚਾ ਵਿੱਚ ਤਾਂ ਆਵੇ, ਇਹਦੀ ਗੱਲ ਤਾਂ ਹੋਣੀ ਸ਼ੁਰੂ ਹੋਵੇ। ਜਿਵੇਂ ਆਪਾਂ ਗੱਲ ਕਰ ਰਹੇ ਸੀ ਮਹਿੰਗਾਈ ਦੀ, ਉਸੇ ਤਰ੍ਹਾਂ ਇੱਕ ਹੋਰ ਮੁੱਦੇ ਵੱਲ ਵੀ ਜਾਣਾ ਜ਼ਰੂਰੀ ਹੈ, ਉਧਰ ਵੀ ਆਪਣਾ ਧਿਆਨ ਦੇਣਾ ਜ਼ਰੂਰੀ ਹੈ ਤੇ ਉਧਰ ਆਪਾਂ ਧਿਆਨ ਦੇਵਾਂਗੇ ਇਸ ਹਿੱਸੇ ਵਿੱਚ। ਤੁਸੀਂ ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਬਾਰੇ ਪੜ੍ਹਿਆ ਸੁਣਿਆ ਹੋਵੇਗਾ ਕਿ ਉੱਥੇ ਖੁਸ਼ਹਾਲੀ ਹੈ ਜਾਂ ਅਰਥਚਾਰੇ ਵਿੱਚ ਜੋ ਤਰੱਕੀ ਹੋ ਰਹੀ ਹੈ ਜਾਂ ਵਿਕਾਸ ਹੋ ਰਿਹਾ ਹੈ, ਉਹਦੇ ਸੰਬੰਧੀ ਬਹੁਤ ਸਾਰੀਆਂ ਰਿਪੋਰਟਾਂ ਆਉਂਦੀਆਂ ਨੇ। ਜਿਵੇਂ ਮਹਿੰਗਾਈ ਸੰਬੰਧੀ ਵੀ ਆਪਾਂ ਗੱਲ ਕੀਤੀ, ਜੋ ਦੇਸ਼ ਦੇ ਲੋਕਾਂ ਨਾਲ ਜੁੜਦੀ ਸਾਬਤ ਹੁੰਦੀ ਹੈ, ਉਸੇ ਤਰ੍ਹਾਂ ਇਹ ਜਿਹੜਾ ਮੁੱਦਾ ਹੈ ਜਿਹਦੇ ਬਾਰੇ ਹੁਣ ਪ੍ਰੋਗਰਾਮ ਦੇ ਇਸ ਹਿੱਸੇ ਵਿੱਚ ਆਪਾਂ ਗੱਲ ਕਰਨ ਲੱਗੇ ਹਾਂ, ਇਹ ਵੀ ਠੀਕ ਇਸੇ ਤਰ੍ਹਾਂ ਲੋਕਾਂ ਦੇ ਨਾਲ ਹੀ ਜੁੜਦਾ ਹੈ ਤੇ ਮਹਿੰਗਾਈ ਵਾਂਗ ਇਹਨੂੰ ਵੀ ਚਰਚਾ ਤੋਂ ਪਰੇ ਰੱਖਿਆ ਜਾਂਦਾ ਹੈ। ਆਓ ਜਾਣਦੇ ਹਾਂ ਪ੍ਰੋਗਰਾਮ ਦੇ ਇਸ ਹਿੱਸੇ ਵਿੱਚ ਇਸ ਮੁੱਦੇ ਬਾਰੇ ਵੀ। ਅੱਜ ਦੀ ਇਸ ਗੱਲਬਾਤ ਵਿੱਚ ਬ੍ਰੇਕ ਤੋਂ ਜਾਣ ਤੋਂ ਪਹਿਲਾਂ ਆਪਾਂ ਗੱਲ ਕਰ ਰਹੇ ਸੀ ਮਹਿੰਗਾਈ ਬਾਰੇ, ਕਿਵੇਂ ਮਹਿੰਗਾਈ ਆਮ ਲੋਕਾਂ ਦੇ ਜੀਵਨ ਨੂੰ ਪ੍ਰਭਾਵਿਤ ਕਰਦੀ ਹੈ, ਉਹਨਾਂ ਦੇ ਜੋ ਜੀਵਨ ਦੇ ਮਿਆਰ ਆ ਉਹਨੂੰ ਵੀ ਪ੍ਰਭਾਵਿਤ ਕਰਦੀ ਹੈ। ਹੁਣ ਜਦੋਂ ਗੱਲ ਮਹਿੰਗਾਈ ਦੀ ਹੁੰਦੀ ਹੈ ਨਾ, ਤਾਂ ਨਾਲ ਜ਼ਿਕਰ ਹੋਣਾ ਚਾਹੀਦਾ ਇੱਕ ਹੋਰ ਬਿਲਕੁਲ ਅਜਿਹੇ ਹੀ ਮੁੱਦੇ ਦਾ ਜਿਹੜਾ ਇਸੇ ਤਰ੍ਹਾਂ ਚਰਚਾ ਤੋਂ ਬਾਹਰ ਕਰ ਦਿੱਤਾ ਜਾਂਦਾ ਹੈ, ਜਿਹੜਾ ਮਹਿੰਗਾਈ ਜਿੰਨਾ ਹੀ ਮਹੱਤਵਪੂਰਨ ਹੈ, ਬੇਰੁਜ਼ਗਾਰੀ ਦਾ ਮੁੱਦਾ। ਬੇਰੁਜ਼ਗਾਰੀ ਇੱਕ ਹੋਰ ਅਜਿਹੀ ਸਮੱਸਿਆ, ਮਹਿੰਗਾਈ ਵਰਗੀ ਸਮੱਸਿਆ, ਜਿਹਦੇ ਬਾਰੇ ਗੱਲ ਨਾ ਮਾਤਰ ਹੁੰਦੀ ਹੈ, ਕਿਸੇ ਨੂੰ ਚਿੰਤਾ ਹੀ ਨਹੀਂ ਇਹਦੀ ਬੇਰੁਜ਼ਗਾਰੀ ਦੀ। ਹੁਣ ਇੱਕ ਚੀਜ਼ ਤੁਹਾਡੇ ਲਈ ਸਮਝਣੀ ਬਹੁਤ ਜ਼ਰੂਰੀ ਹੈ, ਜਦੋਂ ਗੱਲ ਆਪਾਂ ਮਹਿੰਗਾਈ ਦੀ ਕਰਦੇ ਹਾਂ ਤੇ ਬੇਰੁਜ਼ਗਾਰੀ ਦੀ ਕਰਦੇ ਹਾਂ, ਇਹਨਾਂ ਦੇ ਤਾਰ ਆਪਸ 'ਚ ਜੁੜਦੇ ਆ। ਜੇ ਆਪਾਂ ਬੇਰੁਜ਼ਗਾਰੀ ਨੂੰ ਘੱਟ ਕਰ ਦਈਏ ਜਾਂ ਘਟਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਰੁਜ਼ਗਾਰ ਦੇ ਮੌਕੇ ਪੈਦਾ ਕੀਤੇ ਜਾਣ, ਨੌਜਵਾਨਾਂ ਨੂੰ ਰੁਜ਼ਗਾਰ ਮਿਲੇ, ਕੰਮ ਮਿਲੇ, ਤਾਂ ਸੁਭਾਵਿਕ ਹੈ ਲੋਕਾਂ ਦੀ ਆਮਦਨ ਵਿੱਚ ਵਾਧਾ ਹੋਵੇਗਾ ਤੇ ਮਹਿੰਗਾਈ ਦਾ ਓਨਾ ਸੇਕ ਨਹੀਂ ਲੱਗਦਾ ਜਿੰਨਾ ਇਸ ਵੇਲੇ ਲੱਗਦਾ। ਇੱਕ ਵਿਹਲਾ ਬੰਦਾ ਜਿਹਦੇ ਕੋਲ ਕੰਮ ਨਹੀਂ ਹੈਗਾ, ਜੋ ਕੰਮ ਕਰਨਾ ਚਾਹੁੰਦਾ ਹੈ ਪਰ ਉਹਨੂੰ ਕੰਮ ਮਿਲ ਨਹੀਂ ਰਿਹਾ, ਉਹ ਮਹਿੰਗਾਈ ਦਾ ਸੇਕ ਜ਼ਿਆਦਾ ਮਹਿਸੂਸ ਕਰੇਗਾ, ਬਜਾਏ ਇਸ ਤੇ ਕਿ ਜਦੋਂ ਉਸ ਦੇ ਕੋਲ ਕੁਝ ਕੰਮ ਹੋਵੇ, ਉਹਦੀ ਜੇਬ 'ਚ ਚਾਰ ਪੈਸੇ ਆਉਣ, ਤਾਂ ਉਹਨੂੰ ਮਹਿੰਗਾਈ ਦਾ ਸੇਕ ਘੱਟ ਲੱਗੂਗਾ। ਅਸੀਂ ਇਹ ਨਹੀਂ ਕਹਿ ਰਹੇ ਕਿ ਮਹਿੰਗਾਈ ਉਹਨੂੰ ਮਹਿਸੂਸ ਹੋਣੋਂ ਬੰਦ ਹੋ ਜੂਗੀ, ਪਰ ਉਹਨੂੰ ਸੇਕ ਘੱਟ ਲੱਗੂਗਾ। ਇਸ ਕਰਕੇ ਮਹਿੰਗਾਈ ਦੀ ਜਦੋਂ ਗੱਲ ਹੁੰਦੀ ਹੈ ਤਾਂ ਨਾਲ ਦੀ ਨਾਲ ਬਿਲਕੁਲ ਨਾਲ ਮੁੱਦਾ ਚੱਲਦਾ ਹੈ ਬੇਰੁਜ਼ਗਾਰੀ ਦਾ ਵੀ। ਬੇਰੁਜ਼ਗਾਰੀ ਵੀ ਇੱਕ ਅਜਿਹਾ ਮੁੱਦਾ ਹੈ ਜੋ ਫੌਰੀ ਹੱਲ ਦੀ ਮੰਗ ਕਰਦਾ, ਜਿਹਦਾ ਹੱਲ ਕੀਤਾ ਜਾਣਾ ਜ਼ਰੂਰੀ ਹੈ। ਸੋ ਜਦੋਂ ਗੱਲ ਆਉਂਦੀ ਹੈ ਬੇਰੁਜ਼ਗਾਰੀ ਦੀ ਤਾਂ ਤੁਸੀਂ ਅਕਸਰ ਖਬਰਾਂ ਵਿੱਚ, ਮੀਡੀਆ ਵਿੱਚ ਸੁਣਦੇ ਹੋਵੋਗੇ, ਸਿਆਸੀ ਲੀਡਰ ਵੱਡੇ ਵੱਡੇ ਬਿਆਨ ਦਿੰਦੇ ਨੇ, ਇੰਨੇ ਹਜ਼ਾਰ ਨੌਕਰੀਆਂ, ਇੰਨੇ ਲੱਖ ਨੌਕਰੀਆਂ ਦਿੱਤੀਆਂ ਜਾਣਗੀਆਂ। ਖਾਸ ਤੌਰ ਤੇ ਤੁਸੀਂ ਨੋਟ ਕਰਿਓ, ਜਦੋਂ ਵੀ ਕਿਤੇ ਚੋਣਾਂ ਹੋਣ ਵਾਲੀਆਂ ਹੁੰਦੀਆਂ ਨੇ, ਇਲੈਕਸ਼ਨ ਹੋਣੀਆਂ ਹੁੰਦੀਆਂ ਨੇ, ਚਾਹੇ ਵਿਧਾਨ ਸਭਾ ਚੋਣਾਂ ਹੋਣ, ਚਾਹੇ ਲੋਕ ਸਭਾ ਚੋਣਾਂ ਹੋਣ, ਜਾਂ ਕੋਈ ਜ਼ਿਮਨੀ ਚੋਣ ਹੋਵੇ, ਜਾਂ ਕੋਈ ਵੀ ਕਿਸੇ ਵੀ ਜਗ੍ਹਾ ਉੱਤੇ ਜਦੋਂ ਲੋਕਾਂ ਨੇ ਆਪਣੇ ਨੁਮਾਇੰਦੇ ਚੁਣਨੇ ਹੁੰਦੇ ਆ, ਉਸ ਤੋਂ ਪਹਿਲਾਂ ਸਿਆਸੀ ਆਗੂ ਅਤੇ ਲੀਡਰ ਲੋਕਾਂ ਨੂੰ ਜੋ ਵੱਡੇ ਵੱਡੇ ਵਾਅਦੇ ਕਰਦੇ ਨੇ, ਉਹਨਾਂ ਵਿੱਚ ਇੱਕ ਪ੍ਰਮੁੱਖ ਵੱਡਾ ਵੱਡਾ ਵਾਅਦਾ ਜਿਹੜਾ ਕੀਤਾ ਜਾਂਦਾ ਉਹ ਇਹੀ ਹੁੰਦਾ ਹੈ, ਰੋਜ਼ਗਾਰ ਦਾ, ਨੌਕਰੀਆਂ ਦਾ। ਹਰੇਕ ਸਿਆਸੀ ਪਾਰਟੀ ਆਪੋ ਆਪਣੇ ਚੋਣ ਮਨੋਰਥ ਪੱਤਰ, ਇਲੈਕਸ਼ਨ ਮੈਨੀਫੈਸਟੋ ਵਿੱਚ ਇਸ ਗੱਲ ਦਾ ਜ਼ਰੂਰ ਜ਼ਿਕਰ ਕਰਦੀ ਹੈ, ਬੜਾ ਵਧਾ ਚੜ੍ਹਾ ਕੇ ਜ਼ਿਕਰ ਕਰਦੀ ਹੈ ਕਿ ਉਹਨਾਂ ਵੱਲੋਂ ਸੱਤਾ ਵਿੱਚ ਆਉਣ ਤੇ ਇੰਨੇ ਲੱਖ ਨੌਕਰੀਆਂ ਦਿੱਤੀਆਂ ਜਾਣਗੀਆਂ। ਤੇ ਜਦੋਂ ਗੱਲ ਨੌਕਰੀਆਂ ਦੀ ਹੁੰਦੀ ਹੈ ਤਾਂ ਇਹ ਵੀ ਚੇਤੇ ਰੱਖਿਓ ਕਿ ਗੱਲ ਸਰਕਾਰੀ ਨੌਕਰੀਆਂ ਦੀ ਕੀਤੀ ਜਾਂਦੀ ਹੈ। ਜੋ ਲਾਰਾ ਲਾਇਆ ਜਾਂਦਾ, ਜੋ ਵਾਅਦਾ ਕੀਤਾ ਜਾਂਦਾ, ਉਹ ਸਰਕਾਰੀ ਨੌਕਰੀਆਂ ਦਾ ਹੁੰਦਾ ਹੈ। ਪਰ ਆਪਾਂ ਜਾਣਦੇ ਹਾਂ ਕਿ ਇੱਕ ਵਾਰੀ ਚੋਣਾਂ ਹੋ ਗਈਆਂ, ਵੋਟਾਂ ਪੈ ਗਈਆਂ, ਲੀਡਰ ਚੁਣੇ ਗਏ, ਮੁੜ ਕੇ ਗੱਲ ਭੁੱਲ ਭੁਲਾ ਜਾਂਦੀ ਹੈ। ਮੁੜ ਕੇ ਨਹੀਂ ਇਹਦੀ ਗੱਲ ਹੁੰਦੀ ਕਿੰਨੀਆਂ ਨੌਕਰੀਆਂ ਦਿੱਤੀਆਂ ਗਈਆਂ, ਲੱਖਾਂ ਹਜ਼ਾਰਾਂ ਜਿਨ੍ਹਾਂ ਦਾ ਵਾਅਦਾ ਕੀਤਾ ਸੀ ਕਿ ਦਿੱਤੀਆਂ ਗਈਆਂ, ਕਿਉਂਕਿ ਸਮਾਂ ਹੱਦ ਮਿੱਥੀ ਗਈ ਸੀ ਕਿ ਕਦੋਂ ਤੱਕ ਨੌਕਰੀਆਂ ਦਿੱਤੀਆਂ ਜਾਣਗੀਆਂ। ਨਿਯੁਕਤੀ ਪੱਤਰ ਦਿੱਤੇ ਜਾਣ ਦੀਆਂ ਖਬਰਾਂ, ਫੋਟੋਜ਼ ਬਹੁਤ ਤੁਸੀਂ ਵੇਖੀਆਂ ਹੋਣਗੀਆਂ, ਇਸ਼ਤਿਹਾਰ ਰੂਪੀ ਖਬਰਾਂ ਵੇਖੀਆਂ ਹੋਣਗੀਆਂ। ਕਿੰਨਾ ਕੁ ਉਹਨੂੰ ਸਹੀ ਮੰਨ ਸਕਦੇ ਹਾਂ, ਕਿੰਨਾ ਕੁ ਸਾਰਥਕ ਮੰਨ ਸਕਦੇ ਹਾਂ? ਜਿੰਨੇ ਦਾ ਵਾਅਦਾ ਕੀਤਾ ਗਿਆ ਸੀ, ਜਿਸ ਵੱਡੇ ਅੰਕੜੇ ਦਾ ਵਾਅਦਾ ਕੀਤਾ ਗਿਆ ਸੀ, ਕੀ ਉਨੀਆਂ ਨੌਕਰੀਆਂ ਆ ਗਈਆਂ? ਇਹ ਚੀਜ਼ ਵੀ ਸੋਚਣ ਵਾਲੀ ਚੀਜ਼ ਹੈ। ਜੋ ਤੁਸੀਂ ਨਿਯੁਕਤੀ ਪੱਤਰ ਵੇਖਦੇ ਹੋਵੋਗੇ, ਉਹਦੇ ਵਿੱਚ ਵੱਧ ਤੋਂ ਵੱਧ 150 ਜਣਿਆਂ ਦੇ ਨਾਲ ਤਸਵੀਰ ਤੁਹਾਨੂੰ ਵਿਖਾਈ ਦਿੰਦੀ, ਪਰ ਕੀ ਜੋ ਹਜ਼ਾਰਾਂ ਦਾ, ਲੱਖਾਂ ਦਾ ਵਾਅਦਾ ਕੀਤਾ ਗਿਆ ਸੀ, ਉਹਦਾ ਕੀ ਬਣਿਆ? ਪਿਛਲੇ ਸਮੇਂ ਦੌਰਾਨ ਵੱਖ-ਵੱਖ ਸੂਬਿਆਂ 'ਚ ਚੋਣਾਂ ਦੌਰਾਨ ਤੁਸੀਂ ਇਹ ਡਾਇਲੋਗ ਸੁਣਿਆ ਹੀ ਹੋਵੇਗਾ ਸਿਆਸੀ ਲੀਡਰਾਂ ਦੇ ਮੂੰਹੋਂ। ਦੂਜੀ ਗੱਲ ਤੁਹਾਡੇ ਲਈ ਜਾਣਨੀ ਬਹੁਤ ਜ਼ਰੂਰੀ ਹੈ ਕਿ ਸਰਕਾਰੀ ਨੌਕਰੀਆਂ ਜਿਹੜੀਆਂ ਨੇ ਉਹਨਾਂ ਦਾ ਕੀ ਪ੍ਰਬੰਧ ਹੈ। ਸਰਕਾਰੀ ਨੌਕਰੀਆਂ ਦੇ ਵਿੱਚ ਇੱਕ ਚੀਜ਼ ਸਾਫ਼ ਨਜ਼ਰ ਆ ਰਹੀ, ਭਾਵੇਂ ਕੇਂਦਰ ਆਧਾਰਿਤ ਸਰਕਾਰੀ ਨੌਕਰੀਆਂ ਹੋਣ ਜਾਂ ਸੂਬਾ ਆਧਾਰਿਤ ਹੋਣ, ਸਰਕਾਰੀ ਨੌਕਰੀਆਂ ਵਿੱਚ ਪੋਸਟਾਂ ਦੀ ਗਿਣਤੀ, ਅਸਾਮੀਆਂ ਦੀ ਗਿਣਤੀ ਲਗਾਤਾਰ ਘਟ ਰਹੀ ਹੈ। ਕਈ ਕਈ ਥਾਂ ਤਾਂ ਅਹੁਦੇ ਖਾਲੀ ਨੇ। ਇੱਕ ਨਵਾਂ ਜਿਹੜਾ ਪ੍ਰਬੰਧ ਆ ਗਿਆ ਐਡਹੌਕ ਜਾਂ ਆਰਜ਼ੀ ਜਾਂ ਟੈਂਪਰੇਰੀ ਤੌਰ ਤੇ ਅਸਾਮੀਆਂ ਜਾਂ ਅਹੁਦੇ ਭਰਨ ਦਾ, ਉਹਨੇ ਬੇਰੁਜ਼ਗਾਰੀ ਵਿੱਚ ਵਾਧਾ ਕੀਤਾ ਹੈ।
ਹੁੰਦਾ ਕੀ ਹੈ ਕਿ ਸਰਕਾਰੀ ਨੌਕਰੀ ਵਿੱਚ ਕੋਈ ਜਗ੍ਹਾ ਖਾਲੀ ਹੈ, ਉਹਦੇ ਉੱਪਰ ਪੱਕੀ ਨਿਯੁਕਤੀ ਕਰਨ ਦੀ ਥਾਂ, ਪੂਰੀ ਤਨਖਾਹ ਉੱਤੇ ਨਿਯੁਕਤੀ ਕਰਨ ਦੀ ਥਾਂ ਕੰਮ ਚਲਾਊ ਤੌਰ ਤੇ ਨੌਜਵਾਨ ਮੁੰਡੇ ਕੁੜੀਆਂ ਨੂੰ ਰੱਖ ਲਿਆ ਜਾਂਦਾ ਹੈ, ਜੋ ਕਿ ਕਾਗਜ਼ਾਂ ਵਿੱਚ ਐਡਹੌਕ ਯਾਨੀ ਆਰਜ਼ੀ ਕਰਮਚਾਰੀ ਵਜੋਂ ਕੰਮ ਕਰਦੇ ਨੇ। ਨਾ ਤਾਂ ਉਹਨਾਂ ਨੂੰ ਪੂਰਾ ਭੱਤਾ ਮਿਲਦਾ, ਨਾ ਉਹਨਾਂ ਨੂੰ ਪੂਰਾ ਕੋਈ ਸੇਵਾ ਲਾਭ ਮਿਲਦਾ। ਉਹਨਾਂ ਨੂੰ ਇੱਕ ਪੱਕੀ ਤਨਖਾਹ ਦੀ ਥਾਂ ਇੱਕ ਨਿੱਕ ਸੁੱਕ ਵਰਗੀ ਕਹਿ ਲਓ ਜਾਂ ਇੱਕ ਆਰਜ਼ੀ ਤਨਖਾਹ ਬੰਨ੍ਹ ਦਿੱਤੀ ਜਾਂਦੀ ਕਿ ਇੰਨਾ ਮਿਲਦਾ ਰਹੂਗਾ ਤੇ ਇੰਨਾ ਕੰਮ ਤੁਸੀਂ ਕਰਨਾ। ਇਹ ਬਹੁਤ ਵੱਡੀ ਜੜ੍ਹ ਆ ਬੇਰੁਜ਼ਗਾਰੀ ਦੀ ਸਮੱਸਿਆ ਦੀ, ਕਿਉਂਕਿ ਹੌਲੀ ਹੌਲੀ ਕੀ ਹੋਇਆ ਕਿ ਪਿਛਲੇ ਸਾਲਾਂ ਦੌਰਾਨ ਸਰਕਾਰੀ ਨੌਕਰੀਆਂ ਵਿੱਚ ਅਸਾਮੀਆਂ ਭਰਨ ਦਾ ਇੱਕ ਰਿਵਾਜ ਹੀ ਖਤਮ ਹੁੰਦਾ ਜਾ ਰਿਹਾ। ਆਹੀ ਸਿਸਟਮ ਚੱਲ ਪਿਆ, ਆਰਜ਼ੀ, ਐਡਹੌਕ, ਟੈਂਪਰੇਰੀ ਪੋਸਟ ਭਰਨ ਦਾ। ਨੌਜਵਾਨ ਮੁੰਡੇ ਕੁੜੀਆਂ ਜੋ ਵੀ ਸਰਕਾਰੀ ਦਫ਼ਤਰਾਂ 'ਚ ਕੰਮ ਕਰਦੇ ਨੇ, ਬਹੁਤੇ ਇਸੇ ਪ੍ਰਬੰਧ, ਇਸੇ ਤਕਨੀਕ ਰਾਹੀਂ ਕੰਮ ਕਰਦੇ ਵਿਖਾਈ ਦਿੰਦੇ ਨੇ। ਪੱਕੀ ਡਿਊਟੀ ਦੇ ਸਮੇਂ ਓਨੀ ਤਨਖਾਹ ਤੇ ਓਨੇ ਕੰਮ, ਸਰਕਾਰੀ ਲਾਭ ਕੋਈ ਨਹੀਂ। ਵਿੱਦਿਅਕ ਅਦਾਰਿਆਂ ਵਿੱਚ ਵੀ ਇੱਦਾਂ ਹੀ ਚੱਲ ਪਿਆ ਪ੍ਰਬੰਧ, ਹੋਰ ਜਿਹੜੇ ਸਰਕਾਰੀ ਅਦਾਰੇ ਨੇ ਉੱਥੇ ਵੀ ਆਹੀ ਸਿਸਟਮ ਚੱਲ ਪਿਆ। ਹੌਲੀ ਹੌਲੀ ਇੰਨਾ ਕੀ ਹੋ ਰਿਹਾ ਕਿ ਸਰਕਾਰੀ ਦਫ਼ਤਰਾਂ ਵਿੱਚ ਜਿੰਨੀਆਂ ਨੌਕਰੀਆਂ ਜਾਂ ਜਿੰਨੇ ਅਹੁਦੇ ਹੁੰਦੇ ਸੀ, ਉਹ ਸੁੰਗੜਦੇ ਜਾ ਰਹੇ, ਘਟਦੇ ਜਾ ਰਹੇ ਆ। ਨੌਜਵਾਨ ਉਹੀ ਉੱਥੇ ਕੰਮ ਕਰਨ ਜਾਂਦੇ ਆ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਕਿਸੇ ਕਿਸਮ ਦਾ ਕੰਮ ਚਾਹੀਦਾ ਹੁੰਦਾ, ਜਿਨ੍ਹਾਂ ਨੂੰ ਕਰਨਾ ਪੈਣਾ ਹੈ। ਨਹੀਂ ਤਾਂ ਬਾਕੀ ਜਿਹੜੀਆਂ ਪੋਸਟਾਂ ਨੇ ਸਰਕਾਰੀ ਤੌਰ 'ਤੇ ਕਈ ਅਜਿਹੇ ਅਹੁਦੇ ਨੇ ਜੋ ਭਰੇ ਜਾਂਦੇ ਨੇ ਸਰਕਾਰੀ ਪ੍ਰਕਿਰਿਆ ਰਾਹੀਂ, ਪਰ ਇੱਕ ਨਵੀਂ ਚੀਜ਼ ਵਿੱਚ ਜੋੜ ਦਿੱਤੀ ਗਈ ਦਾਖਲਾ ਪ੍ਰੀਖਿਆਵਾਂ, ਐਂਟਰੈਂਸ ਐਗਜ਼ਾਮੀਨੇਸ਼ਨ। ਉਹਨਾਂ ਵਿੱਚ ਵੀ ਨੌਜਵਾਨਾਂ ਦੀ ਬਹੁਤ ਵੱਡੇ ਪੱਧਰ ਉੱਪਰ ਖੱਜਲ ਖੁਆਰੀ ਹੁੰਦੀ ਹੈ। ਕਈ ਵਾਰ ਇਹਨਾਂ ਦੇ ਨਤੀਜੇ ਅਦਾਲਤਾਂ ਤੱਕ ਵੀ ਜਾਂਦੇ ਰਹੇ ਨੇ। ਗੱਲ ਭਾਵੇਂ ਕੇਂਦਰ ਪੱਧਰ ਦੇ ਦੀ ਹੋਵੇ ਜਾਂ ਸੂਬਾ ਪੱਧਰ ਦੇ ਦੀ ਹੋਵੇ, ਇਹ ਵਰਤਾਰਾ ਲਗਾਤਾਰ ਚੱਲ ਰਿਹਾ ਪਿਛਲੇ ਕਈ ਸਾਲਾਂ ਤੋਂ। ਸੋ ਨੌਜਵਾਨ ਵਰਗ ਜਿਹੜਾ ਆ ਉਹ ਨਿਰਾਸ਼ਾ ਦੇ ਆਲਮ ਵਿੱਚ ਵੀ ਆ ਜਾਂਦਾ ਇਹੋ ਜਿਹੀਆਂ ਚੀਜ਼ਾਂ ਨੂੰ ਵੇਖ ਕੇ ਕਿ ਬੇਰੁਜ਼ਗਾਰੀ ਸੰਬੰਧੀ ਗੱਲ ਹੀ ਨਹੀਂ ਹੁੰਦੀ, ਨੌਕਰੀਆਂ ਦੀ ਗੱਲ ਹੀ ਨਹੀਂ ਹੁੰਦੀ। ਜਦੋਂ ਸੇਵਾ ਮੁਕਤੀ, ਰਿਟਾਇਰਮੈਂਟ ਦੀ ਗੱਲ ਹੁੰਦੀ ਹੈ, ਉੱਥੇ ਵੀ ਕਈ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਜਾਂਦੀਆਂ ਨੇ। ਕਦੀ ਰਿਟਾਇਰਮੈਂਟ ਦੀ ਉਮਰ ਘਟਾ ਦਿੱਤੀ ਜਾਂਦੀ, ਕਦੇ ਵਧਾ ਦਿੱਤੀ ਜਾਂਦੀ ਹੈ। ਪਰ ਇਹ ਸਾਰੀਆਂ ਚੀਜ਼ਾਂ ਘੁੰਮ ਫਿਰ ਕੇ ਬੇਰੁਜ਼ਗਾਰੀ ਦੇ ਆਲਮ ਵਿੱਚ ਵਾਧਾ ਕਰਦੀਆਂ ਨੇ, ਤੇ ਜਦੋਂ ਗੱਲ ਬੇਰੁਜ਼ਗਾਰੀ ਦੇ ਵਿੱਚ ਵਾਧੇ ਦੀ ਹੁੰਦੀ ਹੈ ਤਾਂ ਮਹਿੰਗਾਈ ਦੇ ਨਾਲ ਵੀ ਤਾਰ ਜਾ ਜੁੜਦੇ ਨੇ, ਤੇ ਦੇਸ਼ ਦੀ ਖੁਸ਼ਹਾਲੀ, ਦੇਸ਼ ਦੀ ਜੀਡੀਪੀ ਨਾਲ ਵੀ ਇਹ ਚੀਜ਼ਾਂ ਜੁੜਦੀਆਂ ਨੇ, ਕਿਉਂਕਿ ਦੇਸ਼ ਕਾਹਦੇ ਨਾਲ ਬਣਦਾ ਹੈ? ਦੇਸ਼ ਬਣਦਾ ਲੋਕਾਂ ਦੇ ਨਾਲ, ਨਾਗਰਿਕਾਂ ਦੇ ਨਾਲ। ਸਿਆਸੀ ਲੀਡਰਾਂ ਤੇ ਕਾਰੋਬਾਰੀਆਂ ਦੇ ਨਾਲ ਦੇਸ਼ ਨਹੀਂ ਬਣਦਾ। ਦੇਸ਼ ਵੱਡੇ ਪੱਧਰ ਉੱਤੇ ਬਣਦਾ ਹੈ ਦੇਸ਼ ਦੇ ਲੋਕਾਂ ਦੇ ਨਾਲ, ਤੇ ਉਹਨਾਂ ਲੋਕਾਂ ਦੀ ਖੁਸ਼ਹਾਲੀ ਹੋਣੀ ਜ਼ਰੂਰੀ ਹੈ। ਤੇ ਉਹਨਾਂ ਲੋਕਾਂ ਦੀ ਖੁਸ਼ਹਾਲੀ ਤਾਂ ਹੀ ਹੋਊਗੀ ਜਿਹਨਾਂ ਨੂੰ ਬੇਰੁਜ਼ਗਾਰੀ ਤੇ ਮਹਿੰਗਾਈ ਤੋਂ ਨਿਜਾਤ ਮਿਲੂਗੀ, ਤਾਂ ਹੀ ਦੇਸ਼ ਅਸਲ ਮਾਇਨਿਆਂ 'ਚ ਤਰੱਕੀ ਕਰਦਾ ਹੈ। ਤੇ ਆਪਾਂ ਆਸ ਕਰਦੇ ਹਾਂ ਕਿ ਦੇਸ਼ ਉਧਰ ਨੂੰ ਤੁਰੇ।
ਮਹਿੰਗਾਈ, ਬੇਰੁਜ਼ਗਾਰੀ ਦੀ ਗੱਲ ਹੋਵੇ, ਇਹਨਾਂ ਦੇ ਹੱਲ ਕੱਢੇ ਜਾਣ ਤੇ ਇਸ ਤਰ੍ਹਾਂ ਦੇਸ਼ ਦੇ ਖੁਸ਼ਹਾਲੀ ਅਤੇ ਵਿਕਾਸ ਵਿੱਚ ਤੇ ਅੰਤਰਰਾਸ਼ਟਰੀ ਪੱਧਰ ਉੱਤੇ ਸ਼ਾਨ ਵਿੱਚ ਵਾਧਾ ਹੋਵੇ, ਇਹਦੀ ਆਪਾਂ ਆਸ ਕਰਦੇ ਹਾਂ ਤੇ ਇਹਨਾਂ ਦੋਹਾਂ ਮੁੱਦਿਆਂ ਨੂੰ ਚਰਚਾ ਵਿੱਚ ਲਿਆਉਣ ਦਾ ਸੱਦਾ ਵੀ ਦਿੰਦੇ ਹਾਂ ਤਾਂ ਕਿ ਇਹਨਾਂ ਦੇ ਸਾਰਥਕ ਢੁਕਵੇਂ ਹੱਲ ਕੀਤੇ ਜਾ ਸਕਣ। ਕਈ ਮੁੱਦਿਆਂ ਨੂੰ ਨਾ ਚਰਚਾ ਵਿੱਚ ਲਿਆਉਣਾ ਜ਼ਰੂਰੀ ਹੁੰਦਾ ਹੈ। ਆਲੇ ਦੁਆਲੇ ਮੀਡੀਆ ਭਾਵੇਂ ਨਾ ਲਿਆ ਰਿਹਾ ਹੋਵੇ, ਪਰ ਸਾਡਾ ਇਸ ਬੰਨੇ ਵੇਖਣਾ, ਸਮਝਣਾ, ਧਿਆਨ ਦੇਣਾ ਜ਼ਰੂਰੀ ਹੈ। ਜਿਵੇਂ ਆਪਾਂ ਗੱਲ ਕਰ ਰਹੇ ਸੀ ਮਹਿੰਗਾਈ ਦੀ, ਤੁਸੀਂ ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਬਾਰੇ ਪੜ੍ਹਿਆ ਸੁਣਿਆ ਹੋਵੇਗਾ ਕਿ ਉੱਥੇ ਖੁਸ਼ਹਾਲੀ ਹੈ ਜਾਂ ਅਰਥਚਾਰੇ ਵਿੱਚ ਜੋ ਤਰੱਕੀ ਹੋ ਰਹੀ ਹੈ ਜਾਂ ਵਿਕਾਸ ਹੋ ਰਿਹਾ ਹੈ, ਉਹਦੇ ਸੰਬੰਧੀ ਬਹੁਤ ਸਾਰੀਆਂ ਰਿਪੋਰਟਾਂ ਆਉਂਦੀਆਂ ਨੇ। ਜਿਵੇਂ ਮਹਿੰਗਾਈ ਸੰਬੰਧੀ ਵੀ ਆਪਾਂ ਗੱਲ ਕੀਤੀ, ਜੋ ਦੇਸ਼ ਦੇ ਲੋਕਾਂ ਨਾਲ ਜੁੜਦੀ ਸਾਬਤ ਹੁੰਦੀ ਹੈ, ਇਹ ਵੀ ਠੀਕ ਇਸੇ ਤਰ੍ਹਾਂ ਲੋਕਾਂ ਦੇ ਨਾਲ ਹੀ ਜੁੜਦਾ ਹੈ ਤੇ ਮਹਿੰਗਾਈ ਵਾਂਗ ਇਹਨੂੰ ਵੀ ਚਰਚਾ ਤੋਂ ਪਰੇ ਰੱਖਿਆ ਜਾਂਦਾ ਹੈ। ਦਰਅਸਲ ਹੋ ਇਹ ਰਿਹਾ ਕਿ ਦੇਸ਼ ਵਿੱਚ ਕਈ ਹੋਰ ਮੁੱਦੇ ਨੇ ਜਿਨ੍ਹਾਂ ਨੂੰ ਲੋੜ ਤੋਂ ਵੱਧ ਵੱਡਾ ਬਣਾ ਦਿੱਤਾ ਗਿਆ ਤੇ ਇਸ ਚੱਕਰ ਵਿੱਚ ਮਹਿੰਗਾਈ ਵਰਗੇ ਜਿਹੜੇ ਬੁਨਿਆਦੀ ਮੁੱਦੇ ਨੇ, ਬੁਨਿਆਦੀ ਬੇਸਿਕ ਜਿਹੜੇ ਮਸਲੇ ਨੇ, ਉਹ ਕਿਤੇ ਉਰਾਂ ਪੁਰਾਂ ਹੋ ਗਏ ਨੇ, ਕਿਸੇ ਧੂੜ ਹੇਠਾਂ ਦੱਬੇ ਗਏ ਨੇ। ਜਦ ਕਿ ਜਦੋਂ ਆਪਾਂ ਦੇਸ਼ ਖੁਸ਼ਹਾਲ ਹੋਣ ਦੀ ਗੱਲ ਕਰਦੇ ਹਾਂ, ਦੇਸ਼ ਦਾ ਦੁਨੀਆ ਵਿੱਚ ਚੰਗਾ ਨਾਂ ਹੋਣ ਦੀ ਗੱਲ ਕਰਦੇ ਹਾਂ, ਤਾਂ ਇਹ ਨਾਂ ਕਿਵੇਂ ਬਣਦਾ ਹੈ? ਇਹ ਨਾਂ ਬਣਦਾ ਦੇਸ਼ ਦੇ ਨਾਗਰਿਕਾਂ ਤੋਂ, ਦੇਸ਼ ਦੇ ਲੋਕਾਂ ਤੋਂ। ਤੇ ਲੋਕ ਖੁਸ਼ ਉਦੋਂ ਹੋਣਗੇ ਜਦੋਂ ਉਹਨਾਂ ਦੀ ਖਰੀਦ ਸਮਰੱਥਾ, ਪਰਚੇਜ਼ਿੰਗ ਪਾਵਰ ਜਿਹੜੀ ਵਧੀਆ ਹੋਊਗੀ। ਤੇ ਪਰਚੇਜ਼ਿੰਗ ਪਾਵਰ ਵਧੀਆ ਉਦੋਂ ਹੁੰਦੀ ਹੈ ਜਦੋਂ ਕੀਮਤਾਂ ਉਹਨਾਂ ਨੂੰ ਸਹੀ ਭਾਅ 'ਤੇ ਮਿਲਣ, ਸਹੀ ਭਾਅ ਉਹ ਮਤਲਬ ਜਿਹੜਾ ਉਹ ਕਰ ਸਕਣ, ਆਸਾਨੀ ਨਾਲ ਖਰਚਾ ਕਰ ਸਕਣ। ਹੁਣ ਗੱਲ ਜੇ ਤੁਹਾਨੂੰ ਸਰ੍ਹੋਂ ਦੇ ਤੇਲ ਦੀ ਦੱਸੀਏ, ਸਰ੍ਹੋਂ ਦਾ ਤੇਲ ਕਿਸੇ ਵੇਲੇ 100 ਰੁਪਏ ਦੇ ਆਸ-ਪਾਸ ਹੋਇਆ ਕਰਦਾ ਸੀ, ਹੁਣ ਇਹ 200 ਤੋਂ ਉੱਪਰ ਚੱਲ ਰਿਹਾ ਹੈ, ਦੁੱਗਣੀ ਤੋਂ ਕੀਮਤ ਵੱਧ ਚੁੱਕੀ ਹੈ। ਕੋਈ ਐਸੀ ਚੀਜ਼ ਨਹੀਂ ਜਿਹਦੀ ਕੀਮਤ ਪਿਛਲੇ ਸਾਲਾਂ ਦੌਰਾਨ ਨਾ ਵਧੀ ਹੋਵੇ। ਮਹਿੰਗਾਈ ਇਸ ਕਦਰ ਵਧੀ ਹੈ। ਗੱਲ ਜਦੋਂ ਆਪਾਂ ਪੈਟਰੋਲ ਡੀਜ਼ਲ ਦੀ ਕੀਤੀ ਸੀ ਤਾਂ ਅਕਸਰ ਗੱਲ ਹੁੰਦੀ ਹੈ ਕਿ ਅੰਤਰਰਾਸ਼ਟਰੀ ਬਾਜ਼ਾਰ ਵਿੱਚ ਕੀਮਤਾਂ ਵਧੀਆਂ ਨੇ ਤੇ ਸਰਕਾਰੀ ਕੰਟਰੋਲ ਤੋਂ ਬਾਹਰ ਨੇ ਇਹ ਚੀਜ਼ਾਂ। ਪਰ ਜਦੋਂ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਵੀ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਹੇਠਾਂ ਆ ਰਹੀਆਂ ਸੀ ਜਾਂ ਆ ਚੁੱਕੀਆਂ ਸੀ, ਉਸ ਵੇਲੇ ਵੀ ਦੇਸ਼ ਵਿੱਚ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਲਗਾਤਾਰ ਵੱਧਦੀਆਂ ਰਹੀਆਂ। ਇਹ ਵੀ ਇੱਕ ਅਜਿਹਾ ਸਵਾਲ ਹੈ ਜਿਹਦਾ ਜਵਾਬ ਕਿਤੇ ਲੱਭਦਾ ਨਹੀਂ।
ਇਹ ਮੁੱਦਾ ਹੀ ਚਰਚਾ ਵਿੱਚ ਕਦੇ ਨਹੀਂ ਆਇਆ, ਜਦ ਕਿ ਇਹਦੇ ਉੱਪਰ ਖੋਜ ਕੀਤੇ ਜਾਣ ਦੀ ਲੋੜ ਸੀ। ਕੀ ਕਾਰਨ ਨੇ ਇਹਦੇ ਪਿੱਛੇ, ਕੀ ਵਜ੍ਹਾ ਹੈ ਕਿ ਅੰਤਰਰਾਸ਼ਟਰੀ ਬਾਜ਼ਾਰ ਦੇ ਹਿਸਾਬ ਨਾਲ ਭਾਰਤ ਵਿੱਚ ਪੈਟਰੋਲ ਤੇ ਡੀਜ਼ਲ ਦੀ ਕੀਮਤ ਉਸ ਹਿਸਾਬ ਨਾਲ ਉਸੇ ਤਰੀਕੇ ਨਾਲ ਹੇਠਾਂ ਕਿਉਂ ਨਹੀਂ ਆਈ? ਉੱਪਰ ਜ਼ਰੂਰ ਜਾਂਦੀ ਹੈ ਪਰ ਹੇਠਾਂ ਕਿਉਂ ਨਹੀਂ ਆਉਂਦੀ? ਉੱਪਰ ਜਾਂਦੀ ਹੈ ਤਾਂ ਛੂਟਾਂ ਵੱਟਦੀ ਜਾਂਦੀ ਹੈ, ਹੇਠਾਂ ਆਉਂਦੀ ਹੈ ਤਾਂ ਕੱਛੂ ਕੰਮੇ ਵਾਂਗ ਇੱਕ ਦੋ ਕਦਮ ਹੌਲੀ ਹੌਲੀ ਹੇਠਾਂ ਨੂੰ ਆਉਂਦੀ ਹੈ। ਇਹ ਸਥਿਤੀ ਹੈ ਪੈਟਰੋਲ ਤੇ ਡੀਜ਼ਲ ਦੀ। ਸੋ ਗੱਲ ਭਾਵੇਂ ਖਾਣ ਪੀਣ ਵਾਲੀਆਂ ਵਸਤਾਂ ਦੀ ਹੋਵੇ, ਚਾਹੇ ਪੈਟਰੋਲ ਡੀਜ਼ਲ ਦੀ ਹੋਵੇ, ਰਸੋਈ ਗੈਸ ਸਿਲੰਡਰ ਦੀ ਹੋਵੇ ਜਾਂ ਦਾਲਾਂ ਸਬਜ਼ੀਆਂ ਦੀ ਹੋਵੇ, ਹਰ ਪਾਸੇ ਮਹਿੰਗਾਈ ਜਿਹੜੀ ਆ ਉਹ ਲੋਕਾਂ ਦਾ ਕਚੁੰਬਰ ਕੱਢਦੀ ਹੋਈ ਵਿਖਾਈ ਦੇ ਰਹੀ ਹੈ। ਹਰ ਸਾਲ ਲੋਕਾਂ ਦੀ ਤਨਖਾਹ ਵਿੱਚ ਵੀ ਵਾਧਾ ਹੁੰਦਾ ਹੈ, ਇਹ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ, ਪਰ ਵੇਖਣਾ ਇਹ ਪੈਣਾ, ਯਕੀਨੀ ਇਹ ਬਣਾਉਣ ਦੀ ਲੋੜ ਹੈ ਕਿ ਜਿੰਨਾ ਤਨਖਾਹ ਵਿੱਚ ਵਾਧਾ ਹੋ ਰਿਹਾ ਹੈ, ਕੀ ਉਹ ਵੱਧਦੀ ਹੋਈ ਮਹਿੰਗਾਈ ਦੇ ਨਾਲ ਮਿਲਦਾ ਹੈ ਕਿ ਨਹੀਂ, ਕੀ ਉਹਦਾ ਇੱਕ ਹੱਲ ਲੋਕਾਂ ਨੂੰ ਦੇ ਰਿਹਾ ਹੈ ਕਿ ਨਹੀਂ, ਕੀ ਇਹ ਦੋਵੇਂ ਚੀਜ਼ਾਂ ਪੈਰਲਲ ਚੱਲ ਰਹੀਆਂ ਨੇ, ਇਹਨਾਂ 'ਚ ਕੋਈ ਸਮਾਨਤਾ ਹੈ? ਕਿਤੇ ਇੱਦਾਂ ਤਾਂ ਨਹੀਂ ਕਿ ਜਿਸ ਹਿਸਾਬ ਨਾਲ ਲੋਕਾਂ ਦੀ ਆਮਦਨ ਵੱਧ ਰਹੀ ਹੈ, ਮਹਿੰਗਾਈ ਉਸ ਤੋਂ ਤੇਜ਼ ਰਫ਼ਤਾਰ ਵੱਧ ਰਹੀ ਹੈ, ਤਾਂ ਫਿਰ ਵਧੀ ਹੋਈ ਆਮਦਨ ਦਾ ਕੋਈ ਜ਼ਿਆਦਾ ਫਰਕ ਜਾਂ ਅਸਰ ਜਾਂ ਹਾਂ ਪੱਖੀ ਕੋਈ ਪ੍ਰਭਾਵ ਵਿਖਾਈ ਨਹੀਂ ਦਿੰਦਾ ਹੁੰਦਾ। ਇਹ ਚੀਜ਼ ਬੜੀ ਸਮਝਣ ਦੀ ਲੋੜ ਹੈ ਇਸ ਵੇਲੇ ਜਦੋਂ ਗੱਲ ਮਹਿੰਗਾਈ ਦੀ ਹੁੰਦੀ ਹੈ। ਸੋ ਮਹਿੰਗਾਈ ਸੰਬੰਧੀ ਬਹੁਤ ਕੁਝ ਕੀਤੇ ਜਾਣ ਦੀ ਲੋੜ ਹੈ। ਸਭ ਤੋਂ ਜ਼ਰੂਰੀ, ਸਭ ਤੋਂ ਪਹਿਲਾ ਕਦਮ ਇਹ ਹੈ ਕਿ ਇਹਨੂੰ ਚਰਚਾ ਵਿੱਚ ਤਾਂ ਲਿਆਂਦਾ ਜਾਵੇ, ਘੱਟੋ ਘੱਟ ਇਹਦੀ ਗੱਲ ਤਾਂ ਸ਼ੁਰੂ ਹੋਵੇ, ਫੇਰ ਹੀ ਕੋਈ ਇਹਦਾ ਅੱਗੇ ਕੋਈ ਚੰਗਾ ਜਿਹੜਾ ਹੱਲ ਨਿਕਲਣ ਦੀ ਸੰਭਾਵਨਾ ਬਣਦੀ ਹੈ। ਪਹਿਲਾਂ ਇਹਦਾ ਗੱਲਬਾਤ ਵਿੱਚ ਆਉਣਾ, ਚਰਚਾ ਵਿੱਚ ਆਉਣਾ ਬਹੁਤ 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 ਜ਼ਿਆਦਾ ਜ਼ਰੂਰੀ ਹੈ ਤੇ ਇਸੇ ਲਈ ਅੱਜ ਦੀ ਇਸ ਗੱਲਬਾਤ ਜ਼ਰੀਏ ਆਪਾਂ ਮਹਿੰਗਾਈ ਦੇ ਇਸ ਵਿਸ਼ੇ ਨੂੰ ਉਭਾਰ ਕੇ ਸਾਹਮਣੇ ਲਿਆਂਦਾ ਤਾਂ ਕਿ ਘੱਟੋ ਘੱਟ ਇਹ ਚਰਚਾ ਵਿੱਚ ਤਾਂ ਆਵੇ, ਇਹਦੀ ਗੱਲ ਤਾਂ ਹੋਣੀ ਸ਼ੁਰੂ ਹੋਵੇ।